ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਕਹਾਣੀ ਲੈ ਕੇ ਆਏ ਹਾਂ ਦੁੱਖਾਂ ਦੀ ਰਾਤ ਲਮੇਰੀ, ਭਾਗ ਪਹਿਲਾ, ਲੇਖਿਕਾ ਕਰਮਜੀਤ ਕੌਰ ਰਾਣਾ ਜੀ। ਉਮੀਦ ਹੈ ਤੁਹਾਨੂੰ ਇਹ ਲੜੀਵਾਰ ਕਹਾਣੀ ਬਹੁਤ ਪਸੰਦ ਆਵੇਗੀ ਜੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਜੀ ਅਤੇ ਚੈਨਲ ਨੂੰ Subscribe ਕਰਨਾ ਜ਼ਰੂਰ ਜੀ। ਮੈਂ ਇੱਕ ਕਹਾਣੀ ਸ਼ੁਰੂ ਕਰਨ ਜਾ ਰਹੀ ਹਾਂ, ਲੜੀਵਾਰ ਦੁੱਖਾਂ ਦੀ ਰਾਤ ਲਮੇਰੀ। ਮੈਂ ਆਸ ਕਰਦੀ ਹਾਂ ਕਿ ਜਿਸ ਤਰ੍ਹਾਂ ਤੁਸੀਂ ਮੇਰੀਆਂ ਸਾਰੀਆਂ ਰਚਨਾਵਾਂ ਨੂੰ ਇੰਨਾ ਪਿਆਰ ਦਿੰਦੇ ਹੋ, ਤੁਸੀਂ ਮੇਰੀ ਕਹਾਣੀ ਨੂੰ ਜ਼ਰੂਰ ਪੜ੍ਹੋਗੇ, ਸੁਣੋਗੇ ਅਤੇ ਮੈਨੂੰ ਆਪਣੇ ਸੁਝਾਅ ਵੀ ਜ਼ਰੂਰ ਦੇਵੋਗੇ। ਬਿੰਦਰ ਦਾ ਜਨਮ ਇੱਕ ਚੰਗੇ ਘਰਾਣੇ 'ਚ ਹੋਇਆ ਸੀ। ਉਹ ਬੜੇ ਹੀ ਲਾਡਾਂ ਤੇ ਨਾਜ਼ਾਂ ਨਾਲ ਪਲੀ। ਪਿਓ ਦਾ ਵੀ ਚੰਗਾ ਰੁਤਬਾ ਸੀ, ਜ਼ਮੀਨ ਜਾਇਦਾਦ ਸਭ ਕੁਝ ਵਧੀਆ ਸੀ। ਬਿੰਦਰ ਪਰਿਵਾਰ ਦੀ ਸਭ ਤੋਂ ਵੱਡੀ ਧੀ ਸੀ ਅਤੇ ਬਾਕੀ ਭੈਣ ਭਰਾ ਛੋਟੇ ਸਨ। ਬਿੰਦਰ ਮਾਪਿਆਂ ਦੀ ਬਹੁਤ ਹੀ ਲਾਡਲੀ ਧੀ ਸੀ। ਜਦੋਂ ਬਿੰਦਰ ਨੇ ਜਵਾਨੀ ਵਿੱਚ ਪੈਰ ਪਾਇਆ ਤਾਂ ਉਹ ਰੱਜ ਕੇ ਸੋਹਣੀ ਨਿਕਲੀ। ਪਾਪਾ ਜੀ, ਮੈਨੂੰ ਜੀਪ ਲੈ ਦਿਓ, ਮੈਂ ਬਾਜ਼ਾਰ ਜਾਣਾ ਹੈ, ਮੈਨੂੰ ਪੈਸੇ ਵੀ ਦਿਓ, ਮੈਂ ਸੂਟ ਵੀ ਲੈ ਕੇ ਆਉਣੇ ਨੇ। ਬਿੰਦਰ ਬਹੁਤ ਜਿੱਦੀ ਵੀ ਸੀ। ਬਿੰਦਰ ਦੀ ਹਰ ਜਿੱਦ ਮੰਨਦੇ ਉਹਦੇ ਪਾਪਾ। ਬਿੰਦਰ ਜਦੋਂ ਕਹਿੰਦੀ, ਉਦੋਂ ਹੀ ਉਸ ਨੂੰ ਜਾਣ ਦੀ ਇਜਾਜ਼ਤ ਮਿਲ ਜਾਂਦੀ ਅਤੇ ਨਾਲ ਹੀ ਖੁੱਲ੍ਹੇ ਪੈਸੇ ਮਿਲ ਜਾਂਦੇ ਖਰਚਣ ਨੂੰ। ਬਿੰਦਰ ਆਪਣੀਆਂ ਸਹੇਲੀਆਂ ਨੂੰ ਲੈ ਕੇ ਸ਼ਹਿਰ ਚਲੀ ਜਾਂਦੀ ਤੇ ਖੂਬ ਮਜ਼ੇ ਕਰਦੀ, ਕੱਪੜੇ ਖਰੀਦਦੀ ਤੇ ਉਹਨਾਂ ਨਾਲ ਘੁੰਮਦੀ ਫਿਰਦੀ। ਫਿਰ ਇੱਕ ਦਿਨ ਉਸ ਦੀ ਮੁਲਾਕਾਤ ਪਾਲੀ ਨਾਲ ਹੋਈ। ਪਾਲੀ ਵੀ ਬਹੁਤ ਹੀ ਸੋਹਣਾ ਸੁਨੱਖਾ ਜਵਾਨ ਸੀ। ਪਾਲੀ ਨਾਲ ਬਿੰਦਰ ਦੀਆਂ ਮੁਲਾਕਾਤਾਂ ਵਧਦੀਆਂ ਗਈਆਂ। ਪਾਲੀ: ਬਿੰਦਰ, ਚੱਲ ਆਪਾਂ ਵਿਆਹ ਕਰਾ ਲਈਏ, ਮੈਂ ਤੇਰੇ ਘਰ ਰਿਸ਼ਤਾ ਭੇਜਦਾ ਹਾਂ। ਪਾਲੀ: ਮੈਨੂੰ ਨਹੀਂ ਲੱਗਦਾ ਕਿ ਮੇਰੇ ਪਾਪਾ ਮੰਨਣਗੇ, ਕਿਉਂਕਿ ਉਹ ਮੇਰੇ ਲਈ ਆਪਣੇ ਲੈਵਲ ਦਾ ਖਾਨਦਾਨ ਦਾ ਮੁੰਡਾ ਲੱਭ ਰਹੇ ਹੈ। ਬਿੰਦਰ: ਮੇਰੇ ਵੀ ਤਾਂ ਟਰਾਂਸਪੋਰਟ ਹੈ, ਟਰੱਕ ਚੱਲਦੇ ਐ, ਮੈਂ ਕਿਹੜਾ ਭੁੱਖਾ ਮਰਦਾ। ਮੈਂ ਆਪਣੇ ਪਿਤਾ ਜੀ ਨੂੰ ਭੇਜੂੰਗਾ ਗੱਲ ਕਰਨ ਵਾਸਤੇ ਰਿਸ਼ਤੇ ਦੀ। ਠੀਕ ਹੈ, ਕੋਸ਼ਿਸ਼ ਕਰਕੇ ਦੇਖ ਲਓ ਪਾਲੀ, ਪਰ ਮੈਨੂੰ ਪਤਾ ਹੈ ਮੇਰੇ ਖਾਨਦਾਨ ਨੇ ਨਹੀਂ ਮੰਨਣਾ। ਆਪਾਂ ਭੱਜ ਕੇ ਵਿਆਹ ਕਰਾ ਲੈਂਦੇ ਹਾਂ। ਨਹੀਂ ਬਿੰਦਰ, ਮੈਂ ਪਹਿਲਾਂ ਆਪਣੇ ਪਿਤਾ ਜੀ ਨੂੰ ਭੇਜੂੰਗਾ ਤੇਰੇ ਘਰ ਗੱਲ ਕਰਨ ਵਾਸਤੇ। ਜੇ ਤੇਰੇ ਘਰ ਦੇ ਨਹੀਂ ਮੰਨਣਗੇ, ਫਿਰ ਕੁਝ ਸੋਚਾਂਗੇ। ਪਾਲੀ ਨੇ ਆਪਣੇ ਪਿਤਾ ਜੀ ਨੂੰ ਬਿੰਦਰ ਦੇ ਘਰ ਭੇਜ ਦਿੱਤਾ ਰਿਸ਼ਤੇ ਵਾਸਤੇ, ਪਰ ਬਿੰਦਰ ਦੇ ਪਿਤਾ ਜੀ ਬਿਲਕੁਲ ਨਾ ਮੰਨੇ ਤੇ ਪਾਲੀ ਦੇ ਪਿਤਾ ਨੂੰ ਬੇਇੱਜ਼ਤ ਕਰਕੇ ਘਰੋਂ ਕੱਢ ਦਿੱਤਾ।
ਬਿੰਦਰ ਦੇ ਪਿਤਾ ਜੀ ਨੇ ਬਿੰਦਰ ਤੇ ਬਹੁਤ ਸਖਤੀ ਕਰ ਦਿੱਤੀ, ਉਸ ਨੂੰ ਕੁੱਟਿਆ ਮਾਰਿਆ ਵੀ ਅਤੇ ਘਰ ਵਿੱਚ ਰੋਜ਼ ਹੀ ਨਵੇਂ-ਨਵੇਂ ਰਿਸ਼ਤੇ ਆਉਣੇ ਸ਼ੁਰੂ ਹੋ ਗਏ ਬਿੰਦਰ ਲਈ। ਬਿੰਦਰ ਦਾ ਘਰੋਂ ਨਿਕਲਣਾ ਵੀ ਬੰਦ ਕਰ ਦਿੱਤਾ ਗਿਆ। ਇੱਧਰ ਬਿੰਦਰ ਤੜਫ ਰਹੀ ਸੀ ਪਾਲੀ ਤੋਂ ਬਿਨਾਂ ਅਤੇ ਉੱਧਰ ਪਾਲੀ ਵੀ ਓਨਾ ਹੀ ਤੜਫ ਰਿਹਾ ਸੀ ਬਿੰਦਰ ਨੂੰ ਮਿਲਣ ਵਾਸਤੇ। ਦੋਨਾਂ ਦਾ ਪਿਆਰ ਸੱਚਾ ਸੀ, ਜ਼ਿੰਦਗੀ ਭਰ ਇਕੱਠਿਆਂ ਰਹਿਣਾ ਚਾਹੁੰਦੇ ਸੀ। ਇੱਕ ਰਾਤ ਬਿੰਦਰ ਘਰੋਂ ਭੱਜ ਗਈ। ਉਸ ਨੇ ਜੰਗਲਾਂ 'ਚ ਜਾ ਕੇ ਰਾਤ ਬਿਤਾਈ, ਕਿਉਂਕਿ ਉਸਦੇ ਘਰ ਵਾਲੇ ਉਸ ਨੂੰ ਲੱਭ ਰਹੇ ਸੀ। ਕਿਵੇਂ ਵੀ ਕਰਕੇ ਉਹ ਪਾਲੀ ਤੱਕ ਪਹੁੰਚ ਗਈ। ਦੋਨਾਂ ਨੇ ਗੁਰੂ ਦੀ ਹਜ਼ੂਰੀ ਵਿੱਚ ਜਾ ਕੇ ਵਿਆਹ ਕਰਵਾ ਲਿਆ। ਪਰ ਬਿੰਦਰ ਤੇ ਪਾਲੀ ਨੂੰ ਘਰ ਛੱਡਣਾ ਪਿਆ ਅਤੇ ਉਹ ਯੂਪੀ ਜਾ ਕੇ ਰਹਿਣ ਲੱਗ ਪਏ। ਪਾਲੀ ਨੇ ਪੰਜਾਬ ਤੋਂ ਕੁਝ ਜ਼ਮੀਨ ਵੇਚ ਕੇ ਯੂਪੀ ਲੈ ਲਈ। ਉਹ ਉੱਥੇ ਹੀ ਖੇਤੀਬਾੜੀ ਕਰਦੇ ਰਹਿੰਦੇ। ਬਿੰਦਰ ਜੋ ਕਿ ਬੜੇ ਹੀ ਤਕੜੇ ਘਰੋਂ ਆਈ ਸੀ, ਉੱਥੇ ਉਸ ਦੇ ਸਾਰੇ ਕੰਮ ਨੌਕਰ ਹੀ ਕਰਦੇ ਸੀ। ਬਿੰਦਰ ਨੇ ਆਪਣੇ ਆਪ ਨੂੰ ਮਾਹੌਲ ਦੇ ਮੁਤਾਬਕ ਉਵੇਂ ਹੀ ਢਾਲ ਲਿਆ ਅਤੇ ਸਾਰੇ ਕੰਮ ਹੌਲੀ-ਹੌਲੀ ਸਿੱਖ ਗਈ ਅਤੇ ਹੱਥੀਂ ਕਰਨੇ ਪੈਂਦੇ। ਪਾਲੀ ਨਾਲ ਸਾਰੇ ਕੰਮਾਂ 'ਚ ਮਦਦ ਵੀ ਕਰਦੀ। ਬਿੰਦਰ ਦੇ ਪਿਓ ਨੇ ਸਾਰਿਆਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਸਾਡੀਆਂ ਤੇ ਤਿੰਨ ਹੀ ਧੀਆਂ ਨੇ, ਇੱਕ ਮਰ ਗਈ ਹੈ। ਉਹ ਬਿੰਦਰ ਨੂੰ ਕਦੀ ਨਹੀਂ ਮਿਲਣਾ ਚਾਹੁੰਦੇ ਸਨ ਤੇ ਵਰਤਣਾ ਨਹੀਂ ਚਾਹੁੰਦੇ ਸਨ। ਪਾਲੀ, ਇੱਕ ਖੁਸ਼ਖਬਰੀ ਹੈ, ਤੁਸੀਂ ਪਾਪਾ ਬਣਨ ਵਾਲੇ ਹੋ। ਸੱਚੀ ਬਿੰਦਰ? ਕਹਿ ਕੇ ਪਾਲੀ ਬਹੁਤ ਹੀ ਖੁਸ਼ ਹੋਇਆ। ਪਾਲੀ ਤੇ ਬਿੰਦਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਬਿੰਦਰ, ਤੂੰ ਆਪਣਾ ਧਿਆਨ ਰੱਖੀਂ, ਮੈਂ ਖੇਤਾਂ ਨੂੰ ਪਾਣੀ ਲਾਉਣ ਚੱਲਿਆ। ਇਹ ਕਹਿ ਕੇ ਪਾਲੀ ਰਾਤ ਨੂੰ ਖੇਤਾਂ ਵੱਲ ਤੁਰ ਪਿਆ। ਕੁਝ ਚਿਰ ਬਾਅਦ ਨੌਕਰ ਭੱਜਾ ਭੱਜਾ ਘਰ ਆਇਆ, ਜੋ ਖੇਤਾਂ 'ਚ ਕੰਮ ਕਰਦਾ ਕਰਦਾ ਸੀ। ਭਾਬੀ ਜੀ, ਭਾਬੀ ਜੀ, ਵੀਰੇ ਕੋਲੋਂ ਕਤਲ ਹੋ ਗਿਆ। ਪਾਣੀ ਦੀ ਵਾਰੀ ਤੋਂ ਵੀਰੇ ਨੇ ਬੰਦਾ ਵੱਢਤਾ ਤੇ ਉਹਨਾਂ ਨੂੰ ਪੁਲਿਸ ਫੜ ਕੇ ਲੈ ਗਈ। ਇਹ ਸੁਣ ਕੇ ਬਿੰਦਰ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ ਅਤੇ ਉਸ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਉਹ ਹੁਣ ਕੀ ਕਰੇ। ਉਹਨੇ ਪਾਲੀ ਦੇ ਪਿਤਾ ਜੀ ਨੂੰ ਉਠਾਇਆ ਅਤੇ ਸਾਰਾ ਕੁਝ ਦੱਸਿਆ। ਇੰਨੇ ਚਿਰ ਨੂੰ ਪੁਲਿਸ ਘਰ ਆ ਪਹੁੰਚੀ ਅਤੇ ਪਾਲੀ ਦੇ ਛੋਟੇ ਭਰਾ ਨੂੰ ਵੀ ਨਾਲ ਲੈ ਕੇ ਫੜ ਕੇ ਲੈ ਗਏ। ਦੋਵਾਂ ਉੱਤੇ ਕਤਲ ਦਾ ਕੇਸ ਪੈ ਗਿਆ। ਬਸ ਇੱਥੋਂ ਹੀ ਜਿਵੇਂ ਬਿੰਦਰ ਦੇ ਦੁੱਖਾਂ ਦੀ ਕਹਾਣੀ ਸ਼ੁਰੂ ਹੋ ਗਈ। ਕਦੀ-ਕਦੀ ਬਿੰਦਰ ਦੇ ਦਿਮਾਗ 'ਚ ਆਉਂਦਾ ਕਿ ਸ਼ਾਇਦ ਇਹ ਸਭ ਮੇਰੇ ਮਾਂ-ਪਿਓ ਦੀਆਂ ਬਦਦੁਆਵਾਂ ਲੱਗ ਗਈਆਂ ਨੇ। ਜੋ ਮੈਂ ਉਹਨਾਂ ਨੂੰ ਦੁੱਖ ਦਿੱਤਾ ਹੈ, ਉਸ ਦੀ ਸਜ਼ਾ ਮੈਨੂੰ ਮਿਲ ਰਹੀ ਹੈ। ਹੁਣ ਬਿੰਦਰ ਕਦੀ-ਕਦੀ ਮੁਲਾਕਾਤ ਕਰਨ ਜਾਂਦੀ ਪਾਲੀ ਦੀ ਅਤੇ ਬਹੁਤ ਹੀ ਰੋਂਦੀ, ਦੁਖੀ ਹੁੰਦੀ ਤੇ ਘਰ ਵਾਪਸ ਆ ਜਾਂਦੀ। ਫਿਰ ਇੱਕ ਦਿਨ ਬਿੰਦਰ ਨੇ ਪੁੱਤਰ ਨੂੰ ਜਨਮ ਦਿੱਤਾ। ਬਿੰਦਰ ਨੂੰ ਜੀਣ ਦੀ ਇੱਕ ਨਵੀਂ ਆਸ ਮਿਲ ਗਈ। ਬਿੰਦਰ ਪੁੱਤਰ ਨੂੰ ਦੇਖ ਕੇ ਬਹੁਤ ਖੁਸ਼ ਹੋਈ, ਪਰ ਬਿਲਕੁਲ ਪਾਲੀ ਵਰਗਾ ਸੀ, ਬਹੁਤ ਹੀ ਸੋਹਣਾ।
ਬਿੰਦਰ ਦਾ ਇੱਕ ਦਿਨ ਬਹੁਤ ਦਿਲ ਕੀਤਾ ਆਪਣੇ ਮਾਂ-ਪਿਓ ਦੇ ਘਰ ਜਾਣ ਨੂੰ, ਮਾਂ-ਪਿਓ ਨੂੰ ਮਿਲਣ ਵਾਸਤੇ। ਬਿੰਦਰ ਨੂੰ ਕਿਤੇ ਨਾ ਕਿਤੇ ਇਹ ਸੋਚ ਸੀ ਕਿ ਸ਼ਾਇਦ ਮੇਰੇ ਪੁੱਤਰ ਨੂੰ ਵੇਖ ਕੇ ਮੇਰੇ ਮਾਂ-ਪਿਓ ਪਿਘਲ ਜਾਣ। ਬਿੰਦਰ ਪੁੱਤਰ ਨੂੰ ਲੈ ਕੇ ਆਪਣੇ ਪਿਓ ਦੇ ਘਰ ਚਲੀ ਗਈ। ਬਿੰਦਰ ਦੇ ਪਿਤਾ ਵੀ ਬਹੁਤ ਸਖਤ ਸੁਭਾਅ ਦੇ ਸੀ। ਉਹਨਾਂ ਨੇ ਬਿੰਦਰ ਨੂੰ ਘਰ ਵੜਨ ਤੋਂ ਮਨ੍ਹਾ ਕਰ ਦਿੱਤਾ। ਬਿੰਦਰ ਨੇ ਬਹੁਤ ਤਰਲੇ ਪਾਏ, ਮਿੰਨਤਾਂ ਕੀਤੀਆਂ, ਪਰ ਉਹ ਨਾ ਮੰਨੇ। ਫਿਰ ਉਹਨਾਂ ਨੇ ਬਿੰਦਰ ਅੱਗੇ ਇੱਕੋ ਸ਼ਰਤ ਰੱਖੀ ਕਿ ਤੂੰ ਇਹ ਮੁੰਡਾ ਵਾਪਸ ਦੇ ਆ, ਮੈਂ ਤੇਰਾ ਆਪਣੀ ਮਰਜ਼ੀ ਨਾਲ ਵਿਆਹ ਕਰੂੰਗਾ। ਬਿੰਦਰ ਨੇ ਉਹਨਾਂ ਦੀ ਇਹ ਸ਼ਰਤ ਨਾ ਮੰਨੀ ਤੇ ਆਪਣਾ ਪੁੱਤਰ ਲੈ ਕੇ ਉਹ ਵਾਪਸ ਘਰ ਆ ਗਈ। ਪਾਲੀ ਸਾਲ ਭਰ ਜੇਲ੍ਹ ਵਿੱਚ ਰਿਹਾ। ਫਿਰ ਦੂਜੀ ਪਾਰਟੀ ਵਾਲਿਆਂ ਨਾਲ ਸਮਝੌਤਾ ਹੋ ਗਿਆ, ਜਿਨ੍ਹਾਂ ਦਾ ਬੰਦਾ ਮਰਿਆ ਸੀ। ਪਾਲੀ ਤੇ ਉਸ ਦਾ ਭਰਾ ਦੋਨੋਂ ਘਰ ਆ ਗਏ। ਪਾਲੀ ਦਾ ਛੋਟਾ ਭਰਾ ਪੰਜਾਬ ਆ ਗਿਆ। ਇੱਥੇ ਹੀ ਜ਼ਮੀਨ ਸੀ, ਦੇਖਭਾਲ ਕਰਨ ਲੱਗਾ। ਬਿੰਦਰ ਤੇ ਪਾਲੀ ਯੂਪੀ ਰਹਿ ਗਏ। ਬਿੰਦਰ ਨੂੰ ਲੱਗਿਆ ਕਿ ਹੁਣ ਸਾਰਾ ਕੁਝ ਠੀਕ ਹੋ ਜਾਏਗਾ। ਪਹਿਲਾਂ ਤੇ ਪਾਲੀ ਵਧੀਆ ਕੰਮ ਕਰਦਾ ਰਿਹਾ, ਖੇਤੀਬਾੜੀ ਦੇਖਦਾ ਤੇ ਨਾਲ-ਨਾਲ ਟਰੱਕਾਂ ਦਾ ਕੰਮ ਕਰਦਾ ਰਿਹਾ। ਫਿਰ ਬਿੰਦਰ ਦੇ ਘਰ ਹੋਰ ਦੋ ਧੀਆਂ ਤੇ ਇੱਕ ਪੁੱਤਰ ਪੈਦਾ ਹੋਇਆ। ਸਾਰੇ ਵਧੀਆ ਖੁਸ਼ ਸੀ, ਜ਼ਿੰਦਗੀ ਜੀ ਰਹੇ ਸਨ। ਪਾਲੀ ਨੇ ਹੌਲੀ-ਹੌਲੀ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਦਾ ਇੱਕ ਨੌਕਰ ਸੀ, ਜਿਸ ਨੇ ਪਾਲੀ ਨੂੰ ਹੌਲੀ-ਹੌਲੀ ਨਸ਼ਾ ਦੇਣਾ ਸ਼ੁਰੂ ਕੀਤਾ ਤੇ ਪਾਲੀ ਨਸ਼ੇ ਦਾ ਆਦੀ ਹੋ ਗਿਆ। ਫਿਰ ਹੌਲੀ-ਹੌਲੀ ਸਭ ਖਤਮ ਹੋਣਾ ਸ਼ੁਰੂ ਹੋ ਗਿਆ। ਪਹਿਲਾਂ ਟਰਾਂਸਪੋਰਟ ਖਤਮ ਹੋਈ, ਫਿਰ ਜ਼ਮੀਨ ਤੇ ਦੇਖਭਾਲ ਕਰਨ ਵਾਲਾ ਕੋਈ ਨਹੀਂ ਸੀ, ਕਿਉਂਕਿ ਪਾਲੀ ਤਾਂ ਨਸ਼ੇ ਵਿੱਚ ਧੁੱਤ ਰਹਿੰਦਾ ਸੀ। ਉੱਥੇ ਕੁਝ ਦੂਰੀ ਤੇ ਪਾਲੀ ਦੇ ਚਾਚੇ ਤਾਏ ਵੀ ਰਹਿੰਦੇ ਸੀ, ਜੋ ਬਿੰਦਰ ਦੀ ਮਦਦ ਕਰਦੇ ਸੀ। ਬਿੰਦਰ ਨੇ ਕਿੰਨੇ ਸਾਲ ਬਹੁਤ ਵਕਤ ਵਿੱਚ ਕੱਢੇ। ਉੱਤੋਂ ਯੂਪੀ 'ਚ ਜਿੱਥੇ ਜ਼ਮੀਨ ਸੀ, ਉਹ ਵੀ ਜੰਗਲ ਬਿਆਬਾਨ ਤੇ ਉਜਾੜ 'ਚ ਸੀ। ਕੋਈ ਸ਼ਹਿਰ ਜਾਂ ਕੋਈ ਪਿੰਡ ਨਹੀਂ ਸੀ ਨੇੜੇ। ਦੂਰ ਸੀ। ਪਾਲੀ ਦੇ ਘਰ ਵੱਲ ਦੇਖਦਾ ਹੀ ਨਹੀਂ ਸੀ ਕੋਈ, ਘਰ 'ਚ ਕੁਝ ਜ਼ਰੂਰਤ ਹੈ ਵੀ ਜਾਂ ਨਹੀਂ। ਇੱਕ ਦਿਨ ਪਾਲੀ ਦੇ ਪਿਤਾ ਜੀ ਤੇ ਭਰਾ ਪੰਜਾਬ ਤੋਂ ਆਏ ਮਿਲਣ ਵਾਸਤੇ। ਬਿੰਦਰ ਨੇ ਉਹਨਾਂ ਨੂੰ ਸਾਰਾ ਕੁਝ ਦੱਸਿਆ। ਪਾਪਾ ਜੀ, ਇਹ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਨੇ, ਸੁੱਖਾ ਪੀਂਦੇ ਨੇ ਤੇ ਪਤਾ ਨਹੀਂ ਹੋਰ ਕੀ ਕੀ ਨਸ਼ਾ ਕਰ ਰਹੇ ਨੇ। ਮੈਂ ਇੱਥੇ ਜੰਗਲਾਂ ਵਿੱਚ ਬੱਚਿਆਂ ਨਾਲ ਇਕੱਲੀ ਬਹੁਤ ਮੁਸ਼ਕਲ ਹੈ ਮੈਨੂੰ। ਬੱਚਿਆਂ ਦਾ ਸਕੂਲ ਵੀ ਬਹੁਤ ਦੂਰ ਹੈ। ਮੈਨੂੰ ਬਹੁਤ ਡਰ ਲੱਗਦਾ ਹੈ। ਮੈਂ ਤੁਹਾਡੇ ਕੋਲ ਪੰਜਾਬ ਹੀ ਸ਼ਿਫਟ ਹੋ ਜਾਣਾ ਚਾਹੁੰਦੀ ਹਾਂ। ਪਾਪਾ ਜੀ ਨੇ ਕਿਹਾ, ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਅਸੀਂ ਦੇਖਦੇ ਹਾਂ ਕੀ ਕਰਨਾ ਹੈ। ਪਾਲੀ ਦੇ ਪਿਤਾ ਜੀ ਤੇ ਪਾਲੀ ਦਾ ਭਰਾ, ਜਿਹੜੇ ਪਾਲੀ ਦੇ ਚਾਚੇ ਤਾਏ ਸੀ, ਉਹਨਾਂ ਵੱਲ ਚਲੇ ਗਏ ਮਿਲਣ ਵਾਸਤੇ।
ਪਾਲੀ ਦੇ ਤਾਇਆ ਜੀ ਨੇ ਵੀ ਸਾਰਾ ਕੁਝ ਪਾਲੀ ਦੇ ਪਿਤਾ ਨੂੰ ਦੱਸਿਆ ਕਿ ਪਾਲੀ ਕਈ-ਕਈ ਦਿਨ ਘਰ ਨਹੀਂ ਵੜਦਾ ਤੇ ਕੁੜੀਆਂ ਨਿਆਣਿਆਂ ਨਾਲ ਕੁੜੀ ਇਕੱਲੀ ਰਹਿੰਦੀ ਹੈ। ਉੱਥੇ ਫਿਰ ਸਾਰਿਆਂ ਨੇ ਸਲਾਹ ਦਿੱਤੀ ਕਿ ਇੱਥੋਂ ਵਾਲੀ ਜ਼ਮੀਨ ਵੇਚ ਕੇ ਇਹਨਾਂ ਨੂੰ ਪੰਜਾਬ ਲਿਜਾਇਆ ਜਾਵੇ। ਉੱਥੋਂ ਵਾਲੀ ਜ਼ਮੀਨ ਵੇਚ ਦਿੱਤੀ ਤੇ ਪਾਲੀ ਦੇ ਪੂਰੇ ਟੱਬਰ ਨੂੰ ਪਾਲੀ ਦੇ ਪਿਤਾ ਜੀ ਪੰਜਾਬ ਲੈ ਆਏ। ਇੱਥੇ ਜੱਦੀ ਘਰ ਸੀ, ਜਿੱਥੇ ਪਾਲੀ ਦਾ ਭਰਾ ਤੇ ਉਸਦਾ ਪਰਿਵਾਰ ਰਹਿੰਦਾ ਸੀ। ਪਾਲੀ ਤੇ ਉਸਦਾ ਪਰਿਵਾਰ ਨੇ ਵੀ ਆ ਕੇ ਰਹਿਣਾ ਸ਼ੁਰੂ ਕਰ ਦਿੱਤਾ ਉਸੇ ਘਰ 'ਚ। ਪਰ ਬਿੰਦਰ ਦੀ ਦਰਾਣੀ ਨੂੰ ਇਹ ਬਿਲਕੁਲ ਵੀ ਚੰਗਾ ਨਾ ਲੱਗਿਆ। ਉਸ ਨੇ ਰੋਜ਼ ਹੀ ਬਿੰਦਰ ਨਾਲ ਕਿਸੇ ਨਾ ਕਿਸੇ ਗੱਲੋਂ ਕਲੇਸ਼ ਕਰਨਾ ਸ਼ੁਰੂ ਕਰ ਦਿੱਤਾ। ਜੋ ਯੂਪੀ ਤੋਂ ਜ਼ਮੀਨ ਵੇਚੀ ਸੀ, ਪਾਲੀ ਦੇ ਭਰਾ ਨੇ ਉਹ ਪੈਸੇ ਵੀ ਆਪਣੇ ਕੋਲ ਹੀ ਜ਼ਬਤ ਕਰ ਲਏ ਤੇ ਆਪ ਖੇਤਾਂ 'ਚ ਜਾ ਕੇ ਮਕਾਨ ਬਣਾ ਲਏ ਤੇ ਪਾਲੀ ਨੂੰ ਜੱਦੀ ਘਰ ਛੱਡ ਕੇ ਆਪ ਉੱਥੇ ਸ਼ਿਫਟ ਹੋ ਗਏ। ਜਦੋਂ ਵੀ ਕਦੀ ਬਿੰਦਰ ਨੇ ਹਿੱਸਾ ਠੇਕਾ ਮੰਗਣਾ ਤਾਂ ਉਹਨਾਂ ਨੇ ਟਾਲ ਦੇਣਾ, ਬਸ ਖਾਣ ਜੋਗੇ ਦਾਣੇ ਹੀ ਦੇਣੇ। ਪਾਲੀ ਕਿਸੇ ਦੇ ਨਾਲ ਟਰੱਕਾਂ 'ਤੇ ਚਲਾ ਗਿਆ। ਰੋਜ਼ ਹੀ ਬਿੰਦਰ ਉਡੀਕਦੀ, ਪਰ ਉਹ ਨਾ ਮੁੜਿਆ। ਫਿਰ ਬਿੰਦਰ ਨੇ ਪਹਿਲਾਂ ਹੌਲੀ-ਹੌਲੀ ਘਰੇ ਬੈਠ ਕੇ ਕੰਮ ਕਰਨਾ ਸ਼ੁਰੂ ਕੀਤਾ। ਇੰਨੇ ਤਕੜੇ ਘਰ ਦੀ, ਜਿੱਥੇ ਨੌਕਰ ਰੋਟੀਆਂ ਪਕਾਉਂਦੇ ਸਨ, ਅੱਜ ਆਪ ਕਦੀ ਲੋਕਾਂ ਦੀਆਂ ਮੰਜੀਆਂ ਬੁਣਦੀ, ਕਦੀ ਲੋਕਾਂ ਦੇ ਸਵੈਟਰ ਬੁਣਦੀ ਤੇ ਕਦੇ ਲੋਕਾਂ ਦੇ ਕੰਮ ਕਰਕੇ ਆਪਣੇ ਬੱਚਿਆਂ ਦਾ ਪੇਟ ਭਰਦੀ। ਫਿਰ ਪਿੰਡ ਵਿੱਚ ਸਰਕਾਰੀ ਸੈਂਟਰ ਵਿੱਚ ਉਸਨੂੰ ਨਰਸ ਦੀ ਨੌਕਰੀ ਮਿਲ ਗਈ। ਉਹਨੇ ਦਿਨੇ ਡਿਊਟੀ 'ਤੇ ਜਾਣਾ ਤੇ ਬੱਚਿਆਂ ਨੂੰ ਸਕੂਲ ਵੀ ਭੇਜਣਾ, ਸਾਰੇ ਕੰਮ ਕਰਨੇ ਤੇ ਅਰਦਾਸਾਂ ਕਰਨੀਆਂ ਵਿਚਾਰੀ ਨੇ ਕਿ ਪਾਲੀ ਮੁੜ ਆਵੇ। ਏਦਾਂ ਹੀ ਕਰਦੇ ਕਰਦੇ 2 ਸਾਲ ਨਿਕਲ ਗਏ। ਇੱਕ ਦਿਨ ਸ਼ਾਮ ਦਾ ਵੇਲਾ ਸੀ, ਦਰਵਾਜ਼ਾ ਖੜਕਿਆ। ਬਿੰਦਰ ਨੇ ਆਵਾਜ਼ ਦਿੱਤੀ, "ਕੌਣ ਐ?" ਅੱਗੋਂ ਆਵਾਜ਼ ਨਾ ਆਈ। ਬਿੰਦਰ ਨੇ ਦਰਵਾਜ਼ਾ ਖੋਲ੍ਹਿਆ ਤੇ ਜਾ ਕੇ ਦੇਖਿਆ ਪਾਲੀ ਖੜ੍ਹਾ ਸੀ। ਗੰਦੇ ਮੈਲੇ ਕੁਚੈਲੇ ਕੱਪੜੇ ਪਾਏ ਹੋਏ ਤੇ ਬੁਰੀ ਹਾਲਤ ਦੇ ਵਿੱਚ। ਬਿੰਦਰ ਪਾਲੀ ਨੂੰ ਸਾਹਮਣੇ ਦੇਖ ਕੇ ਬਹੁਤ ਖੁਸ਼ ਹੋਈ। ਬੱਚਿਆਂ ਨੂੰ ਆਵਾਜ਼ਾਂ ਦੇਣ ਲੱਗੀ ਕਿ ਦੇਖੋ, ਤੁਹਾਡੇ ਪਾਪਾ ਜੀ ਆਏ ਨੇ। ਬਿੰਦਰ ਪਾਲੀ ਨੂੰ, "ਕਿੱਥੇ ਸੀ ਤੁਸੀਂ ਇੰਨੇ ਸਾਲ ਤੇ ਘਰ ਕਿਉਂ ਨਹੀਂ ਆਏ? ਤੁਹਾਨੂੰ ਇੱਕ ਵਾਰ ਵੀ ਮੇਰੀ ਤੇ ਬੱਚਿਆਂ ਦੀ ਯਾਦ ਨਹੀਂ ਆਈ? ਤੁਹਾਨੂੰ ਕੋਈ ਫਿਕਰ ਨਹੀਂ ਕਿ ਅਸੀਂ ਕਿਹੜੇ ਹਾਲਾਤਾਂ ਵਿੱਚ ਜੀ ਰਹੇ ਹਾਂ?" ਪਾਲੀ, "ਮਰ ਤਾਂ ਨਹੀਂ ਗਈ, ਜਿਉਂਦੇ ਹੋ?" ਇਹ ਸੁਣ ਕੇ ਬਿੰਦਰ ਗੁੰਮ ਹੋ ਗਈ ਤੇ ਬੱਚੇ ਵੀ ਡਰ ਕੇ ਇੱਕ ਪਾਸੇ ਬੈਠ ਗਏ। ਬਿੰਦਰ ਤੇ ਬੱਚੇ ਸਹਿਮੇ-ਸਹਿਮੇ ਬੈਠੇ ਪਾਲੀ ਵੱਲ ਵੇਖ ਰਹੇ ਸੀ। ਬਿੰਦਰ ਪਾਲੀ ਨੂੰ, "ਚਾਹ ਪੀਓਗੇ ਜਾਂ ਰੋਟੀ ਖਾਓਗੇ?" ਪਾਲੀ, "ਪਹਿਲਾਂ ਰੋਟੀ ਲਿਆ, ਫਿਰ ਚਾਹ ਲਿਆਈਂ।" ਬਿੰਦਰ ਉੱਠੀ ਤੇ ਜਾ ਕੇ ਰੋਟੀ ਲੈ ਕੇ ਆਈ। "ਆਹ ਲਓ, ਖਾਓ, ਮੈਂ ਚਾਹ ਲੈ ਕੇ ਆਉਂਦੀ ਹਾਂ।" ਪਾਲੀ, "ਚਾਹ ਕੜਕ ਜਿਹੀ ਬਣਾਈਂ।" ਬਿੰਦਰ, "ਠੀਕ ਹੈ ਜੀ।" ਪਾਲੀ ਰੋਟੀ ਖਾ ਕੇ ਚਾਹ ਪੀ ਕੇ ਬਾਹਰ ਵੱਲ ਤੁਰ ਪਿਆ।
ਕਿੱਥੇ ਜਾ ਰਹੇ ਹੋ? ਇੰਨੇ ਸਾਲਾਂ ਬਾਅਦ ਆਏ ਹੋ, ਬੈਠ ਜਾਓ ਘੜੀ ਸਾਡੇ ਕੋਲ। ਪਾਲੀ: ਤੁਸੀਂ ਮੈਥੋਂ ਕੀ ਕਰਾਉਣਾ? ਆ ਜਾਨਾਂ ਮੈਂ, ਇੱਥੇ ਹੀ ਆਂ। ਪਾਲੀ ਕੁਝ ਸਮੇਂ ਬਾਅਦ ਬਾਹਰੋਂ ਆਇਆ, ਪੂਰਾ ਨਸ਼ੇ ਨਾਲ ਰੱਜ ਕੇ। ਆਉਂਦੇ ਹੀ ਬਿੰਦਰ ਕੋਲੋਂ ਪੈਸੇ ਮੰਗਣ ਲੱਗ ਪਿਆ। ਬਿੰਦਰ ਨੇ ਥੋੜ੍ਹੇ ਪੈਸੇ ਦੇ ਦਿੱਤੇ। ਪਾਲੀ ਪੈਸੇ ਲੈ ਕੇ ਫਿਰ ਬਾਹਰ ਚਲਾ ਗਿਆ। ਇਹ ਸਿਲਸਿਲਾ ਏਦਾਂ ਹੀ ਚੱਲਦਾ ਰਿਹਾ ਹਰ ਰੋਜ਼। ਪਾਲੀ ਨੂੰ ਘਰ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ। ਬਿੰਦਰ ਕਮਾ ਕੇ ਲਿਆਉਂਦੀ ਤੇ ਉਸ ਵਿੱਚੋਂ ਵੀ ਪਾਲੀ ਖੋਹ ਕੇ ਲੈ ਜਾਂਦਾ ਉਸ ਕੋਲੋਂ ਪੈਸੇ। ਜੋ ਬਿੰਦਰ ਕੋਲ ਨਹੀਂ ਹੁੰਦੇ ਸੀ ਪੈਸੇ ਤਾਂ ਬਿੰਦਰ ਉਸਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦਾ। ਆਂਢ ਗੁਆਂਢ ਦੇ ਲੋਕ ਆ ਕੇ ਛੁਡਾਉਂਦੇ ਉਸਨੂੰ। ਲੋਹੜੀ ਵਾਲਾ ਦਿਨ ਸੀ। ਬਿੰਦਰ ਨੇ ਬੱਚਿਆਂ ਨੂੰ ਨੁਹਾਇਆ ਧੁਆਇਆ, ਸੋਹਣਾ ਤਿਆਰ ਕੀਤਾ। ਪਾਲੀ ਉੱਠਿਆ ਤੇ ਉੱਠਦਿਆਂ ਹੀ ਪੈਸੇ ਮੰਗਣ ਲੱਗ ਪਿਆ। ਬਿੰਦਰ ਨੇ ਕੁਝ ਪੈਸੇ ਦੇ ਦਿੱਤੇ ਤੇ ਕਹੀ ਕੀ ਵਰ੍ਹੇ ਵਰ੍ਹੇ ਦੇ ਦਿਨ ਕਲੇਸ਼ ਕਰਨਾ ਪਵੇ। ਪਾਲੀ ਪੈਸੇ ਲੈ ਕੇ ਬਾਹਰ ਚਲਾ ਗਿਆ। ਬਿੰਦਰ ਨੇ ਰੋਟੀ ਪਾਣੀ ਤਿਆਰ ਕੀਤਾ, ਬੱਚਿਆਂ ਨੂੰ ਖਵਾਇਆ। ਪਾਲੀ ਸਾਰਾ ਦਿਨ ਘਰ ਨਹੀਂ ਵੜਿਆ। ਸ਼ਾਮ ਵੇਲੇ ਪੂਰਾ ਰੱਜ ਕੇ ਨਸ਼ੇ ਵਿੱਚ ਘਰ ਆਇਆ। ਪਾਲੀ: ਬਿੰਦਰ, ਮੈਨੂੰ ਪੈਸੇ ਹੋਰ ਚਾਹੀਦੇ ਨੇ। ਮੇਰੇ ਕੋਲ ਜਿਹੜੇ ਪੈਸੇ ਹੈਗੇ ਸੀ, ਮੈਂ ਉਹ ਤੁਹਾਨੂੰ ਦੇ ਦਿੱਤੇ। ਮੇਰੇ ਕੋਲ ਹੋਰ ਪੈਸੇ ਨਹੀਂ ਹਨ। ਬਿੰਦਰ ਚੁੱਲ੍ਹੇ ਕੋਲ ਬੈਠੀ ਕੁਝ ਬਣਾ ਰਹੀ ਸੀ, ਰਾਤ ਦਾ ਖਾਣਾ ਬਣਾ ਰਹੀ ਸੀ। ਪਾਲੀ: ਮੈਨੂੰ ਪਤਾ ਤੇਰੇ ਕੋਲ ਪੈਸੇ ਹੈਗੇ ਐ। ਪੈਸੇ ਤੂੰ ਜਾਣ ਬੁੱਝ ਕੇ ਮੈਨੂੰ ਨਹੀਂ ਦੇ ਰਹੀ। ਪੈਸੇ ਦੇ ਦੇ, ਨਹੀਂ ਮੈਂ ਤੈਨੂੰ ਮੇਰਾ ਪਤਾ ਹੀ ਐ। ਜਿਹੜੇ ਹੈ ਸੀ ਮੈਂ ਉਹ ਤੈਨੂੰ ਦੇ ਦਿੱਤੇ, ਮੇਰੇ ਕੋਲ ਹੋਰ ਨਹੀਂ ਹੈ। ਮੈਂ ਕਿੱਥੋਂ ਦੇਵਾਂ? ਬਿੰਦਰ ਬਹੁਤ ਘਬਰਾ ਗਈ ਸੀ। ਕੀ ਪਤਾ ਸੀ ਹੁਣ ਕੀ ਕਰੂਗਾ। ਬੱਚੇ ਵੀ ਡਰ ਰਹੇ ਸੀ, ਬੈਠੇ ਦੇਖ ਰਹੇ ਸੀ ਆਪਣੇ ਪਿਓ ਦੇ ਮੂੰਹ ਵੱਲ। ਪਾਲੀ ਉੱਠਿਆ ਤੇ ਉੱਠਦਿਆਂ ਹੀ ਲੂਣ ਵਾਲਾ ਘੋਟਣਾ ਲਿਆ। ਤਰਲੇ ਕਰਦੀ ਪਾਉਂਦੀ ਨੂੰ ਕੁਰਲਾਉਂਦੀ ਰਹੀ, ਪਰ ਉਸਨੇ ਬਿੰਦਰ ਦੀ ਇੱਕ ਨਾ ਸੁਣੀ ਤੇ ਲੂਣ ਘੋਟਣਾ ਉਸਦੇ ਗੋਡੇ ਤੇ ਮਾਰਿਆ ਤੇ ਜ਼ੋਰ ਦੀ ਬਿੰਦਰ ਦਾ ਗੋਡਾ ਟੁੱਟ ਗਿਆ। ਬੱਚਿਆਂ ਦਾ ਚੀਕ ਚਿਹਾੜਾ ਮੱਚ ਗਿਆ ਇਹ ਸਾਰਾ ਦੇਖ ਕੇ। ਬੱਚਿਆਂ ਦੀਆਂ ਆਵਾਜ਼ਾਂ ਸੁਣ ਕੇ ਸਾਰੇ ਆਂਢੀ ਗੁਆਂਢੀ ਭੱਜੇ ਆਏ ਅਤੇ ਉਹਨਾਂ ਨੇ ਆ ਕੇ ਬਿੰਦਰ ਨੂੰ ਛੁਡਾਇਆ। ਗੁਆਂਢੀਆਂ ਨੇ ਸਰਪੰਚ ਨੂੰ ਬੁਲਾ ਲਿਆ। ਬਿੰਦਰ ਦਾ ਸਹੁਰਾ ਵੀ ਉੱਥੇ ਆ ਗਿਆ ਤੇ ਦਿਓਰ ਵੀ। ਸਰਪੰਚ ਨੇ ਬਿੰਦਰ ਨੂੰ ਕਿਹਾ, ਦੇਖ ਪੁੱਤਰ, ਤੂੰ ਆਪਣਾ ਕਮਾਉਂਦੀ ਹੈਂ ਤੇ ਆਪ ਬੱਚੇ ਪਾਲਦੀ ਹੈਂ, ਪਰ ਇੱਥੇ ਕਿਉਂ ਬੈਠੀ ਹੈਂ ਇਹਦੇ ਛਿੱਤਰ ਖਾਣ ਨੂੰ? ਤੈਨੂੰ ਅਸੀਂ ਪੰਚਾਇਤ ਵਾਲੇ ਕਹਿੰਦੇ ਆਂ ਕਿ ਤੂੰ ਇੱਥੋਂ ਚਲੀ ਜਾ। ਰੋਜ਼-ਰੋਜ਼ ਇਹਦੇ ਛਿੱਤਰ ਖਾਂਦੀ ਐਂ ਤੇ ਨਾ ਹੀ ਤੈਨੂੰ ਇਹਦਾ ਕੋਈ ਸੁੱਖ ਹੈ। ਉਦੋਂ ਬਿੰਦਰ ਨੇੜਲੇ ਸ਼ਹਿਰ 'ਚ ਡਿਊਟੀ ਕਰਦੀ ਸੀ ਤੇ ਉੱਥੇ ਹੀ ਉਸਨੇ ਆਪਣੀ ਇੱਕ ਕਲੀਨਿਕ ਵੀ ਖੋਲ੍ਹੀ ਹੋਈ ਸੀ।
ਬਿੰਦਰ ਨੇ ਸਰਪੰਚ ਨੂੰ ਕਿਹਾ, "ਚਾਚਾ ਜੀ, ਮੈਂ ਚਲੀ ਤਾਂ ਜਾਵਾਂਗੀ, ਪਰ ਮੈਂ ਆਪਣੇ ਬੱਚੇ ਨਹੀਂ ਛੱਡ ਸਕਦੀ।" ਸਰਪੰਚ ਨੇ ਕਿਹਾ, "ਪੁੱਤ, ਤੂੰ ਆਪਣੇ ਬੱਚੇ ਵੀ ਲੈ ਜਾਈਂ, ਇਹ ਕਿਹੜਾ ਰੋਟੀ ਖਵਾ ਸਕਦਾ ਇਹਨਾਂ ਨੂੰ?" ਉਸ ਦਿਨ ਬਿੰਦਰ ਨੂੰ ਉਹਦਾ ਸਹੁਰਾ ਤੇ ਦਿਓਰ ਖੇਤਾਂ ਵਾਲੇ ਘਰ ਵਿੱਚ ਲੈ ਗਏ, ਪਰ ਸਵੇਰ ਨੂੰ ਉਹਨਾਂ ਨੇ ਉੱਦਾਂ ਹੀ ਉਸ ਨੂੰ ਸ਼ਹਿਰ ਵਾਲੀ ਬੱਸ ਚੜ੍ਹਾ ਦਿੱਤਾ। ਇਹ ਵੀ ਨਾ ਦੇਖਿਆ ਕਿ ਉਸ ਦਾ ਗੋਡਾ ਟੁੱਟਿਆ ਹੋਇਆ ਹੈ। ਸਹੁਰੇ ਨੇ ਵੀ ਹੱਥ ਜੋੜ ਕੇ ਕਹਿ ਦਿੱਤਾ ਕਿ ਪੁੱਤ, ਤੇਰੇ ਅੰਦਰ ਗੁਣ ਹੈ, ਤੂੰ ਜਿੱਥੇ ਮਰਜ਼ੀ ਕਮਾ ਕੇ ਖਾ ਸਕਦੀ ਹੈਂ। ਬਿੰਦਰ ਉਸੇ ਤਰ੍ਹਾਂ ਹੀ ਉੱਥੋਂ ਬੱਸ ਚੜ੍ਹ ਗਈ ਤੇ ਸ਼ਹਿਰ ਨੂੰ ਚਲੀ ਗਈ ਤੇ ਬੱਚਿਆਂ ਨੂੰ ਕਹਿ ਗਈ, "ਬੱਚਿਓ, ਫਿਕਰ ਨਾ ਕਰਿਓ, ਮੈਂ ਤੁਹਾਨੂੰ ਛੇਤੀ ਹੀ ਆਪਣੇ ਕੋਲ ਲੈ ਜਾਵਾਂਗੀ, ਰਹਿਣ ਦਾ ਇੰਤਜ਼ਾਮ ਕਰਕੇ।" ਬਹੁਤ ਹੀ ਦੁਖਦਾਈ ਕਹਾਣੀ ਕਰਮਜੀਤ ਕੌਰ ਰਾਣਾ ਜੀ ਦੀ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਗਲਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਧੰਨਵਾਦ ਜੀ।